ਜੇਕਰ ਤੁਹਾਡੇ ਵੀ ਘਰ ਪਰਿਵਾਰ ਦੇ ਵਿੱਚ ਨਵਾਂ ਜਨਮ ਹੋਇਆ ਹੈ ਬੇਟੀਆਂ ਦਾ ਤਾਂ ਤੁਹਾਨੂੰ ਦੱਸਦੀ ਕਿ ਬੇਟੀਆਂ ਨੂੰ ਧੀਆਂ ਨੂੰ 51000 ਰੁਪਏ ਮਿਲੇਗਾ ਉਹ 51000 ਬਿਲਕੁਲ ਤੁਹਾਨੂੰ ਫ੍ਰੀ ਦੇ ਵਿੱਚ ਮਿਲੇਗਾ ਇੱਕ ਫਾਰਮ ਹੈ ਜਿਸ ਨੂੰ ਤੁਸੀਂ ਅਪਲਾਈ ਕਰਨਾ ਹੋਵੇਗਾ ਉਸ ਫਾਰਮ ਦੀ ਪ੍ਰਕਿਰਿਆ ਕੀ ਰਹੇਗੀ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਸਾਰੀ ਜਾਣਕਾਰੀ ਦੇਣ ਲੱਗੇ ਹਾਂ ਪਹਿਲਾਂ ਦੋਸਤੋ ਤੁਹਾਨੂੰ ਇਹ ਦੱਸ ਦਿੰਨੇ ਆ ਕਿ ਇਹ ਫਾਰਮ ਕਿਸ ਤੇ ਅਪਲਾਈ ਹੋਣਾ ਹੈ ਇਸ ਦਾ ਨਾਮ ਹੈ ਬਾਲੜੀ ਯੋਜਨਾ ਜਿਸ ਦੇ ਅੰਦਰ ਦੋਸਤੋ ਤੁਸੀਂ ਕੀ ਕਰੋਗੇ ਤੁਹਾਡੇ ਕੋਲ ਲੇਬਰ ਕਾਰਡ ਹੋਣਾ ਚਾਹੀਦਾ ਹੈ ਜਿੰਨੂੰ ਆਪਾਂ ਲਾਪਾਤਰੀ ਕਾਪੀ ਕਹਿੰਨੇ ਹਾਂ ਜਾਂ ਫਿਰ ਲਾਲ ਕਾਪੀ ਵੀ ਕਹਿੰਨੇ ਹਾਂ ਜੇਕਰ ਤੁਹਾਡੇ ਕੋਲ ਉਹ ਹੈਗਾ ਹੈ ਤਾਂ ਤੁਹਾਨੂੰ ਇਸ ਸਕੀਮ ਦਾ ਲਾਭ ਮਿਲ ਸਕਦਾ ਹੈ ਤੁਸੀਂ ਘਰ ਬੈਠੇ ਇਸ ਫਾਰਮ ਨੂੰ ਅਪਲਾਈ ਕਰਨਾ ਸਿੱਖੋਗੇ ਆਫਲਾਈਨ ਵੀ ਅਪਲਾਈ ਕਰਨਾ ਸਿੱਖੋਗੇ ਔਰ ਆਨਲਾਈਨ ਵੀ ਅਪਲਾਈ ਕਰਨਾ ਸਿੱਖੋਗੇ ਤਾਂ ਅੱਜ ਦੀ ਇਸ ਵੀਡੀਓ ਨੂੰ ਆਪਾਂ ਜ਼ਿਆਦਾ ਟਾਈਮ ਵੇਸਟ ਨਹੀਂ ਕਰਦੇ ਸ਼ੁਰੂ ਕਰਦੇ ਹਾਂ ਜੇਕਰ ਅਜੇ ਤੱਕ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਵੀਡੀਓ ਨੂੰ ਲਾਈਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲੋ ਤਾਂ ਜੀ ਦੋਸਤੋ ਇਹਨਾਂ ਦੀ ਕੋਈ ਵੀ ਅਪਡੇਟ ਆਉਂਦੀ ਹੈ ਸਭ ਤੋਂ ਪਹਿਲਾਂ ਤੁਹਾਡੇ ਕੋਲ ਮਿਲ ਜਾਵੇ ਤਾਂ ਅੱਜ ਦੀ ਇਸ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜਿਹੜਾ ਦੋਸਤੋ ਤੁਹਾਡਾ ਆਫਲਾਈਨ ਫਾਰਮ ਹੋਏਗਾ ਉਹ ਤੁਹਾਨੂੰ ਟੈਲੀਗ੍ਰam ਗਰੁੱਪ ਦੇ ਵਿੱਚ ਮਿਲੇਗਾ ਇੱਕ ਆਪਾਂ ਤੁਹਾਨੂੰ ਭਰਨਾ ਵੀ ਸਿਖਾਵਾਂਗੇ ਟੈਲੀਗ੍ਰam ਗਰੁੱਪ ਦਾ ਲਿੰਕ ਤੁਹਾਨੂੰ ਨੀਚੇ ਵੀਡੀਓ ਦੇ ਪ੍ਰੋਵਾਈਡ ਕਰਾਇਆ ਹੋਇਆ ਹੈ ਉਸ ਵੀਡੀਓ ਨੂੰ ਦੇਖੋ ਉਸ ਤੋਂ ਬਾਅਦ ਤੁਸੀਂ ਉਸ ਲਿੰਕ ਤੇ ਜਾਓ ਉਸ ਤੋਂ ਬਾਅਦ ਤੁਹਾਨੂੰ ਆਫਲਾਈਨ ਫਾਰਮ ਵੀ ਮਿਲ ਜਾਏਗਾ ਤਾਂ ਅਗਰ ਦੋਸਤੋ ਤੁਸੀਂ ਵੀਡੀਓ ਦੇਖੋ ਦੋਸਤੋ ਪਹਿਲਾ ਇਸ ਫਾਰਮ ਨੂੰ ਆਪਾਂ ਭਰਨਾ ਸਿੱਖਾਂਗੇ ਇਹ ਜਿਹੜਾ ਤੁਸੀਂ ਫਾਰਮ ਦੇਖ ਰਹੇ ਹੋ ਇਹ ਹੈ ਤੁਹਾਡਾ ਆਫਲਾਈਨ ਫਾਰਮ ਇਹਦੇ ਵਿੱਚ ਤੁਹਾਨੂੰ ਆਫਲਾਈਨ ਦੇ ਵਿੱਚ ਤੁਹਾਨੂੰ ਆ ਜਿਹੜਾ ਫਾਰਮ ਹੈ ਨਾ ਇਹ ਤੁਹਾਨੂੰ ਸਾਡੇ ਟੈਲੀਗ੍ਰam ਗਰੁੱਪ ਦੇ ਵਿੱਚ ਮਿਲੇਗਾ ਟੈਲੀਗ੍ਰam ਗਰੁੱਪ ਦਾ ਲਿੰਕ ਜਿਹੜੀ ਤੁਸੀਂ ਵੀਡੀਓ ਦੇਖ ਰਹੇ ਹੋ ਨਾ ਇਸ ਵੀਡੀਓ ਦੇ ਨੀਚੇ ਦਿੱਤਾ ਹੋਇਆ ਉਸ ਲਿੰਕ ਤੇ ਕਲਿੱਕ ਕਰਨਾ ਤੁਸੀਂ ਟੈਲੀਗ੍ਰam ਗਰੁੱਪ ਦੇ ਵਿੱਚ ਐਡ ਹੋ ਜਾਓਗੇ ਉੱਥੇ ਤੁਹਾਨੂੰ ਇਹ ਫਾਰਮ ਮਿਲ ਜਾਏਗਾ ਕਿਉਂਕਿ ਇਹ ਤੁਸੀਂ ਡਾਊਨਲੋਡ ਕਰੋਗੇ ਤੁਹਾਨੂੰ ਡਾਊਨਲੋਡ ਦੇ ਵਿੱਚ ਲੱਭਣਾ ਨਹੀਂ ਹੈਗਾ ਹੁਣ ਤੁਹਾਡੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਬਿਲਡਿੰਗ ਜਿਹੜਾ ਹੈ ਪੰਜਾਬ ਬਿਲਡਿੰਗ ਐਂਡ ਅਦਰ ਕੰਟਰੈਕਸ਼ਨ ਐਪਲੀਕੇਸ਼ਨ ਦਾ ਨਾਮ ਕੀ ਹੈ ਬਾਲੜੀ ਤੋਹਫਾ ਯੋਜਨਾ ਫਾਰਮ 49 ਨੰਬਰ ਉਸ ਤੋਂ ਬਾਅਦ ਤੁਸੀਂ ਕੀ ਕਰੋਗੇ نیچے ਆ ਜਾਓਗੇ نیچے ਆਹ ਤੁਸੀਂ ਪਹਿਲਾਂ ਇੱਥੇ ਆਪਣਾ ਤਹਿਸੀਲ ਦਾ ਨਾਮ ਲਿਖ ਲੋਗੇ ਜੋ ਵੀ ਤੁਹਾਡਾ ਤਹਿਸੀਲ ਹੈ ਉਸ ਤੋਂ ਬਾਅਦ ਕੀ ਕਹਿ ਰਿਹਾ ਕਹਿੰਦਾ ਮੋਡ ਆਫ ਡਿਲੀਵਰੀ ਇਹਦਾ ਕੋਈ ਗੱਲ ਨਹੀਂ ਜੋ ਮਰਜ਼ੀ ਤੁਸੀਂ ਇੱਥੇ ਟਿਕ ਕਰ ਦਿਓ ਚਾਹੇ ਤੁਸੀਂ ਨਾ ਵੀ ਕਰੋ ਉਹ ਵੀ ਚੱਲ ਜਾਏਗਾ ਉਸ ਤੋਂ ਬਾਅਦ ਕਹਿ ਰਹੇ ਹਨ ਕਿ ਅਰਜੀਕਾਰ ਕਾਰਵਾਈ ਦਫ਼ਤਰ ਜੋ ਵੀ ਤੁਹਾਡਾ ਦਫ਼ਤਰ ਦਾ ਨਾਮ ਹੈ ਉਹ ਤੁਸੀਂ ਫਿਲ ਕਰ ਦੋਗੇ ਉਸ ਤੋਂ ਬਾਅਦ نیچے ਆ ਜਾਓਗੇ नीचे आओ तो बाद कह रहे हैं रजिस्ट्रेशन नंबर आ देखो जड़ा रजिस्ट्रेशन नंबर है ना इथे सामने लिखिएगा एकड़ा लिखिएगा ਤੁਹਾਡਾ ਲੇਬਰ ਕਾਰਡ ਦਾ ਨੰਬਰ ਇਥੇ ਲਿਖੀ ਜਾਵੇਗਾ ਜੋ ਵੀ ਤੁਹਾਡਾ ਨੰਬਰ ਹੈ ਹੈ ਨਾ ਲੇਬਰ ਕਾਰਡ ਦਾ ਤੇ ਇਹ ਤੁਹਾਡਾ ਲੇਬਰ ਕਾਰਡ ਦਾ ਨੰਬਰ ਲਿਖਿਆ ਹੋਇਆ ਹੈ ਉਹ ਤੁਹਾਨੂੰ ਮਿਲ ਜਾਏਗਾ ਤੁਹਾਨੂੰ ਮੈਂ ਅੱਗੇ ਸਾਰੀ ਜਾਣਕਾਰੀ ਦਵਾਂਗਾ ਕਿ ਤੁਸੀਂ ਆਪਣਾ ਲੇਬਰ ਕਾਰਡ ਵੀ ਕਿਵੇਂ ਡਾਊਨਲੋਡ ਕਰਨਾ ਹੈ ਕਿਹੜਾ ਤੁਹਾਡਾ ਨੰਬਰ ਹੋਵੇਗਾ ਉਹ ਵੀ ਮੈਂ ਤੁਹਾਨੂੰ ਦੱਸ ਦਾਂਗਾ ਜਦੋਂ ਤੁਸੀਂ ਰਜਿਸਟ੍ਰੇਸ਼ਨ ਨੰਬਰ ਲਿਖ ਲੋਗੇ نیچے ਤੁਸੀਂ ਦੇਖ ਸਕਦੇ ਹੋ ਤੁਹਾਡੇ ਸਾਹਮਣੇ ਆ ਰਿਹਾ ਹੈ ਜਰਨਲ ਇਨਫੋਰਮੇਸ਼ਨ ਹੁਣ ਜਰਨਲ ਇਨਫੋਰਮੇਸ਼ਨ ਦੇ ਵਿੱਚ ਕੀ ਹੋਵੇਗਾ ਤੁਹਾਨੂੰ ਮੈਂ ਵੀ ਦੱਸ ਦੇਣਾ ਇਹਦੇ ਵਿੱਚ ਤੁਸੀਂ ਦੇਖੋ ਪਹਿਲਾ ਆ ਰਿਹਾ ਹੈ ਨੇਮ ਆਫ ਬੈਨੀਫਿਸ਼ਰੀ ਬੈਨੀਫਿਸ਼ਰੀ ਕੌਣ ਹੈ ਜੋ ਲਾਭ ਲੈ ਰਿਹਾ ਹੈ ਉਸ ਦਾ ਨਾਮ ਬੈਨੀਫਿਸ਼ਰੀ ਦਾ ਨਾਮ ਆ ਜਾਏਗਾ ਉਸ ਤੋਂ ਬਾਅਦ ਤੁਸੀਂ ਦੇਖੋਗੇ ਕਹਿ ਰਿਹਾ ਹੈ ਫਾਦਰ ਹਸਬੰਡ ਨੇਮ ਜੋ ਵੀ ਨੇਮ ਰਹੇਗਾ ਫਾਦਰ ਹਸਬੰਦ ਦਾ ਉਹ ਤੁਸੀਂ ਲਿਖ ਲੋਗੇ ਉਸ ਤੋਂ ਬਾਅਦ ਡੇਟ ਆਫ ਰਜਿਸਟ੍ਰੇਸ਼ਨ ਤੁਹਾਡਾ ਜਿਹੜਾ ਲੇਬਰ ਕਾਰਡ ਹੈ ਨਾ ਉਹਦੇ ਉੱਪਰ ਡੇਟ ਲਿਖੀ ਹੁੰਦੀ ਹੈ ਸਪੈਸ਼ਲ ਨੀਚੇ ਜੇ ਕਰਕੇ ਨਾ ਉਹ ਤੁਸੀਂ ਗੁੱਟ ਤੇ ਦੇਖੋਗੇ ਤੁਹਾਨੂੰ ਇੱਕ ਕੋਨੇ ਵਿੱਚ ਮਿਲ ਜਾਈਗੀ ਉਹ ਡੇਟ ਤੁਸੀਂ ਇੱਥੇ ਫਿਲ ਕਰਨੀ ਹੋਵੇਗੀ ਉਸ ਤੋਂ ਬਾਅਦ ਕਹਿ ਰਿਹਾ ਹੈ ਐਡਰੈਸ ਆਫ ਬੈਨੀਫਿਸ਼ਰੀ ਜਿੱਥੇ ਤੁਸੀਂ ਰਹਿ ਰਹੇ ਹੋ ਨਾ ਉਹ ਤੁਹਾਡਾ ਐਡਰੈਸ ਆ ਜਾਊਗਾ ਠੀਕ ਹੈ ਉਸ ਤੋਂ ਬਾਅਦ ਆ ਰਿਹਾ ਹੈ ਮੋਬਾਈਲ ਨੰਬਰ ਜੋ ਵੀ ਤੁਹਾਡਾ ਮੋਬਾਈਲ ਨੰਬਰ ਹੈ ਉਹ ਤੁਸੀਂ ਇੱਥੇ ਸਹੀ-ਸਹੀ ਫਿਲ ਕਰ ਦੋਗੇ ਉਸ ਤੋਂ ਬਾਅਦ ਕਹਿ ਰਿਹਾ ਹੈ ਡੇਟ ਆਫ ਬਰਥ ਆਫ ਚਾਈਲਡ ਜਿਹੜੀ ਗਰਲ ਚਾਈਲਡ ਹੈ ਉਹਦਾ ਡੇਟ ਆਫ ਬਰਥ ਇੱਥੇ ਲਿਖ ਦਿਓ ਬੀ ਜਦੋਂ ਦਾ ਵੀ ਡੇਟ ਆਫ ਬਰਥ ਹੈ ਤੁਸੀਂ ਇੱਥੇ ਫਿਲ ਕਰ ਦਿਓ ਠੀਕ ਹੈ ਜੋ ਵੀ ਡੇਟ ਆਫ ਬਰਥ ਰਹੇਗਾ ਉਸ ਤੋਂ ਬਾਅਦ ਕਹਿ ਰਿਹਾ ਹੈ ਕੰਟਰੀਬਿਊਸ਼ਨ ਪੇਡ ਅਪ ਟੂ ਇਹ ਕਹਿ ਰਿਹਾ ਹੈ ਕਿ ਤੁਹਾਡੀ ਜਿਹੜੀ ਕਾਪੀ ਹੈ ਨਾ ਕਾਪੀ ਉਹ ਕਿਸ ਡੇਟ ਤੋਂ ਬਣੀ ਹੋਈ ਹੈ ਉਹ ਡੇਟ ਪਹਿਲਾਂ ਇੱਥੇ ਲਿਖ ਦਿਓ ਉਸ ਤੋਂ ਬਾਅਦ ਜਿਸ ਡੇਟ ਤੱਕ ਬਣੀ ਹੋਈ ਹੈ ਉਹ ਡੇਟ ਤੁਸੀਂ ਇੱਥੇ ਲਿਖ ਦੋ ਜੋ ਵੀ ਡੇਟ ਤੱਕ ਮੰਨੀ ਹੋਈ ਨਾ ਕਾਪੀ ਤੁਹਾਡੀ ਉਹ ਕਾਪੀ ਦੇ ਉੱਪਰ ਲਿਖਿਆ ਹੁੰਦਾ ਹੈ ਉਹ ਲਿਖ ਦੋਗੇ ਉਸ ਤੋਂ ਬਾਅਦ ਕਹਿ ਰਿਹਾ ਹੈ ਕਹਿੰਦਾ ਕਿ ਤੁਹਾਡੇ ਜਿਹੜਾ ਗਰਲਸ ਹੈ ਨਾ ਤੁਹਾਨੂੰ ਪਹਿਲਾਂ ਤਾਂ ਇਹ ਦੱਸ ਦਵਾਂ ਕਿ ਤੁਹਾਨੂੰ ਦੋ ਕੁੜੀਆਂ ਨੇ ਨਾ ਦੋ ਕੁੜੀਆਂ ਜੇਕਰ ਤੁਹਾਡੇ ਪਰਿਵਾਰ ਦੇ ਵਿੱਚ ਦੋ ਬੱਚੀਆਂ ਦਾ ਜਨਮ ਹੋਇਆ ਨਾ ਜਿਵੇਂ ਫਰਸਟ ਬੱਚੀ ਔਰ ਸੈਕਿੰਡ ਬੱਚੀ ਦੋ ਬੱਚੀਆਂ ਦਾ ਤੁਹਾਨੂੰ ਲਾਭ ਮਿਲੇਗਾ ਪੁੱਛ ਰਹੇ ਹਨ ਕਿ ਫਰਸਟ ਹੈ ਜਾਂ ਸੈਕਿੰਡ ਹੈ ਤੁਸੀਂ ਇੱਥੇ ਟਿਕ ਕਰ ਦੋਗੇ ਫਰਸਟ ਸੈਕਿੰਡ ਜੋ ਵੀ ਹੈ ਠੀਕ ਹੈ ਉਸ ਤੋਂ ਬਾਅਦ ਕਹਿ ਰਿਹਾ ਹੈ ਬਰਥ ਪਲੇਸ ਆਫ ਗਰਲਸ ਜਿੱਥੇ ਜਨਮ ਹੋਇਆ ਨਾ ਬੇਟੀ ਦਾ ਤੁਸੀਂ ਉਹ ਇੱਥੇ ਥਾਮ ਦਾ ਨਾਮ ਲਿਖ ਦੋਗੇ ਜਿੱਥੇ ਵੀ ਹੋਇਆ ਹੈ ਉਸ ਤੋਂ ਬਾਅਦ ਬੈਂਕਿੰਗ ਡਿਟੇਲ ਬੈਂਕਿੰਗ ਡਿਟੇਲ ਦੇ ਵਿੱਚ ਹੁਣ ਕੀ ਆਵੇਗਾ ਇੱਥੇ ਜੋ ਵੀ ਤੁਹਾਡਾ ਬੈਂਕ ਹੈ ਨਾ ਉਹਦਾ ਨਾਮ ਲਿਖ ਦੋਗੇ ਜਿਵੇਂ ਐਗਜ਼ਾਮਪਲ ਦੇ ਤੌਰ ਤੇ HDFC ਹੈ ਤਾਂ ਉਹ ਤੁਸੀਂ ਲਿਖ ਦੋਗੇ ਉਸ ਤੋਂ ਬਾਅਦ ਬ੍ਰਾਂਚ ਨੇਮ ਕੀ ਹੈ ਉਹ ਤੁਸੀਂ ਇੱਥੇ ਲਿਖ ਦੋਗੇ ਜੋ ਵੀ ਤੁਹਾਡੀ ਬ੍ਰਾਂਚ ਨੇਮ ਹੋਵੇਗੀ ਉਸ ਤੋਂ ਬਾਅਦ نیچے ਆਓਗੇ ਨਾ ਅਕਾਊਂਟ ਨੰਬਰ ਤੁਹਾਡੇ ਸਾਹਮਣੇ ਆ ਰਿਹਾ ਹੈ ਨਾ ਅਕਾਊਂਟ ਨੰਬਰ ਜੋ ਵੀ ਤੁਹਾਡਾ ਰਹੇਗਾ ਉਹ ਲਿਖ ਦੋਗੇ ਉਸ ਤੋਂ ਬਾਅਦ IFSC ਕੋਡ आईएफसी कोड ਤੁਹਾਡੇ ਕਾਪੀ ਦੇ ਉੱਪਰ ਲਿਖਿਆ ਹੁੰਦਾ ਨਹੀਂ ਤਾਂ ਤੁਸੀਂ ਸਰਚ ਬਾਰ ਵਿੱਚ ਜਾ ਕੇ ਸਰਚ ਕਰ ਲੋਗੇ ਉਸ ਤੋਂ ਬਾਅਦ ਤੁਸੀਂ ਦੇਖੋਗੇ ਤੁਹਾਡੇ ਸਾਹਮਣੇ ਇਹ ਫਾਰਮ ਹੈ ਇਹ ਫਾਰਮ ਤੁਹਾਡਾ ਲੱਗੇਗਾ نیچے ਤੁਸੀਂ ਦੇਖੋਗੇ ਇੱਕ ਹੋਰ ਫਾਰਮ ਹੈ ਉਸ ਤੋਂ ਬਾਅਦ ਤੁਸੀਂ ਦੇਖੋਗੇ ਚਾਈਲਡ ਫੋਟੋ ਵਿਦ ਪੈਰੈਂਟਸ ਇਹ ਮੈਂਡਟਰੀ ਹੈ ਉਸ ਤੋਂ ਬਾਅਦ ਕਹਿ ਰਿਹਾ ਹੈ ਅਟੈਚ ਬਰਥ ਸਰਟੀਫਿਕੇਟ ਇਹ ਦੋ ਤੁਹਾਡੇ ਡਾਕੂਮੈਂਟ ਜ਼ਰੂਰੀ ਹਨ ਇੱਕ ਫੋਟੋ ਬੱਚੇ ਦਾ ਔਰ ਇੱਕ ਪਿਤਾ ਦਾ ਇਹ ਫੋਟੋ ਤੁਹਾਡਾ ਲੱਗੇਗਾ ਨਾਲ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਤਸਦੀਕशुदा ਹੈ ਇੱਥੇ ਆਜਨਗੇ ਸਿਗਨੇਚਰ ਵੀ ਨੇ ਕਰ ਦੇ ਠੀਕ ਹੈ ਸਿਗਨੇਚਰ ਤੁਸੀਂ ਕਰ ਲੋਗੇ ਜਿੰਦੇ ਨਾਮ ਤੇ ਕਾਪੀ ਬਣੀ ਹੋਈ ਹੈ ਉਸ ਤੋਂ ਬਾਅਦ ਜਦੋਂ ਇਹ ਤੁਹਾਡਾ ਫਾਰਮ ਕੰਪਲੀਟ ਹੋ ਜਾਵੇਗਾ ਨਾ ਹੁਣ ਤੁਸੀਂ ਆਣਾ ਹੈ Chrome ਦੇ ਵਿੱਚ ਇੱਥੇ ਤੁਸੀਂ ਕੀ ਸਰਚ ਕਰਨਾ ਹੈ BOCW ਇੱਥੇ ਕੀ ਸਰਚ ਕਰੋਗੇ BOCW ਜਦੋਂ ਇਹ ਸਰਚ ਕਰੋਗੇ ਨਾ ਜਦੋਂ ਤੁਸੀਂ BOCW ਸਰਚ ਕਰੋਗੇ ਤੁਹਾਡੇ ਸਾਹਮਣੇ ਤੁਸੀਂ ਦੇਖੋਗੇ ਆ ਵੈਬਸਾਈਟ ਆ ਚੁੱਕੀ ਹੈ ਇੱਥੇ ਕੀ ਕਰੋਗੇ ਤੁਸੀਂ ਇੱਥੇ ਤੁਸੀਂ ਕਰੋਗੇ ਸਰਚ ਵਰਕਰ ਜਦੋਂ ਤੁਸੀਂ ਇੱਥੇ ਕਰੋਗੇ نیچے ਆਓਗੇ ਇੱਥੇ ਤੁਸੀਂ ਆਪਣਾ ਨਾਂ ਮੋਬਾਈਲ ਨੰਬਰ ਫਿਲ ਕਰ ਦਿਓ ਉਸ ਤੋਂ ਬਾਅਦ ਜਿਹੜਾ ਕੈਪਚਾ ਇੱਥੇ ਥੱਲੇ ਦਿਖਾਈ ਦੇ ਰਿਹਾ ਤੁਸੀਂ ਫਿਲ ਕਰ ਦਿਓ ਉਸ ਤੋਂ ਬਾਅਦ نیچے ਆਣਾ نیچے ਆਉਣ ਤੋਂ ਬਾਅਦ ਸਰਚ ਤੇ ਤੁਸੀਂ ਕਲਿੱਕ ਕਰ ਦੇਣਾ ਹੁਣ ਜਦੋਂ ਸਰਚ ਹੋ ਜਾਵੇਗਾ ਉਦੋਂ ਦੱਸਦਾ ਹੁਣ ਜਦੋਂ ਤੁਸੀਂ ਸਰਚ ਕਰੋਗੇ ਨਾ ਤੁਹਾਡੇ ਸਾਹਮਣੇ ਨਾ ਇੱਥੇ ਲੇਬਰ ਕਾਰਡ ਨੰਬਰ ਆ ਜਾਏਗਾ ਦੇਖੋ ਆਹ ਲੇਬਰ ਕਾਰਡ ਨੰਬਰ ਨੂੰ ਨਾ ਤੁਸੀਂ ਇੱਥੋਂ ਕਾਪੀ ਕਰ ਲੋਗੇ ਇੱਥੇ ਕੀ ਕਰੋਗੇ ਤੁਸੀਂ ਕਲਿੱਕ ਕਰੀ ਰੱਖੋਗੇ ਤੇ ਇਹਨੂੰ ਕਾਪੀ ਕਰ ਲੋਗੇ ਜਦੋਂ ਇਹ ਕਾਪੀ ਹੋ ਜਾਏਗਾ ਨਾ ਹੁਣ ਤੁਸੀਂ ਉਸ ਤੋਂ ਬਾਅਦ ਤੁਸੀਂ ਬੈਕ ਆ ਜਾਓਗੇ ਹੋਂ ਤੂੰ ਸিনা ਪਲੇ ਸਟੋਰ ਵਿੱਚ ਆ ਜਾਓਗੇ ਪਲੇ ਸਟੋਰ ਦੇ ਵਿੱਚ ਇੱਥੇ ਹੁਣ ਕੀ ਸਰਚ ਕਰੋਗੇ ਤੇ ਕਰੋਗੇ ਕੀਰਤੀ ਸਹਾਇਕ ਐਪ ਇੱਕ ਨਾ ਕੀਰਤੀ ਸਹਾਇਕ ਕੈਪ ਹੈ ਉਹ ਤੁਸੀਂ ਇੱਥੇ ਸਰਚ ਕਰ ਲੋਗੇ ਕੀਰਤੀ ਸਹਾਇਕ ਐਪ ਜਦੋਂ ਤੁਸੀਂ ਸਰਚ ਕਰੋਗੇ ਨਾ ਤੁਹਾਡੇ ਸਾਹਮਣੇ ਉਹ ਐਪ ਆ ਜਾਏਗਾ ਜੇ ਲਿੰਕ ਲੈਣਾ ਹੈ ਤਾਂ ਤੁਹਾਨੂੰ ਉਹ ਵੀ ਲਿੰਕ ਵੀ ਮੈਂ ਦੇ ਦੂੰਗਾ ਤੁਸੀਂ ਬਸ ਇੱਥੇ ਕੀਰਤੀ ਸਹਾਇਕ ਐਪ ਲਿਖ ਦੇਣਾ ਇੱਥੇ ਕੀਰਤੀ ਸਹਾਇਕ ਜਦੋਂ ਲਿਖੋਗੇ ਤੁਹਾਨੂੰ ਆ ਦੇਖੋ ਜਿਵੇਂ ਹੀ ਆਪਾਂ ਸਰਚ ਕਰਾਂਗੇ ਪੰਜਾਬ ਕੀਰਤੀ ਸਹਾਇਕ ਆ ਦੇਖੋ ਪੰਜਾਬ ਕੀਰਤੀ ਸਹਾਇਕ ਆ ਗਿਆ ਇਸ ਨੂੰ ਤੁਸੀਂ ਇੰਸਟਾਲ ਕਰ ਲੋਗੇ ਔਰ ਓਪਨ ਕਰ ਲੋਗੇ ਜਿਵੇਂ ਹੀ ਤੁਸੀਂ ਓਪਨ ਕਰੋਗੇ ਨਾ ਹੁਣ ਤੁਹਾਡੇ ਸਾਹਮਣੇ ਇੱਥੇ ਕਹਿ ਰਿਹਾ ਹੈ ਕਿ ਰਜਿਸਟ੍ਰੇਸ਼ਨ ਨੰਬਰ ਔਰ ਪਾਸਵਰਡ ਹੁਣ ਜਿਹੜਾ ਆਪਾਂ ਰਜਿਸਟ੍ਰੇਸ਼ਨ ਨੰਬਰ ਕਾਪੀ ਕਰਕੇ ਆਇਆ ਨਾ ਉਹ ਤੁਸੀਂ ਇੱਥੇ ਸਿੰਪਲੀ ਪੇਸਟ ਕਰ ਦਿਓ نیچے ਵੀ ਤੁਸੀਂ ਉਹ ਪੇਸਟ ਕਰ ਦਿਓ ਠੀਕ ਹੈ ਇੱਥੇ ਵੀ ਤੁਸੀਂ ਕਰਨਾ ਪੇਸਟ ਕਰ ਦੇਣਾ ਜਿਵੇਂ ਤੁਸੀਂ ਪੇਸਟ ਕਰੋਗੇ نیچے ਆਓਗੇ ਲੌਗਇਨ ਤੇ ਜਦੋਂ ਤੁਸੀਂ ਲੌਗਇਨ ਕਰੋਗੇ ਸਕਸੈਸਫੁਲ ਲੌਗਇਨ ਹੋ ਗਏ ਇਸ ਤੋਂ ਬਾਅਦ ਉਸ ਤੋਂ ਬਾਅਦ ਰਜਿਸਟ੍ਰੇਸ਼ਨ ਸਟੇਟਸ ਤੇ ਕਲਿੱਕ ਕਰੋਗੇ ਚੈੱਕ ਸਟੇਟਸ ਤੇ ਕਲਿੱਕ ਕਰੋਗੇ ਇੱਥੇ ਆ ਜਾਏਗਾ ਸ਼ੋ ਡਿਟੇਲ ਤੇ نیچے ਆਓਗੇ ਲੇਬਰ ਕਾਰਡ ਡਾਊਨਲੋਡ ਦੀ ਆਪਸ਼ਨ ਆ ਰਹੀ ਹੈ ਇਸ ਨੂੰ ਤੁਸੀਂ ਡਾਊਨਲੋਡ ਕਰ ਲੋਗੇ ਜਿਹੜਾ ਮੈਂ ਤੁਹਾਨੂੰ ਕਹਿਸ ਨਾ ਡੇਟਸ ਤੁਹਾਨੂੰ ਦਿਖਾਈ ਦੇਵਣਗੀਆਂ ਆਹ ਡੇਟ ਦੇਖੋ ਆਹ ਸਭ ਕੁਝ ਡੇਟ ਤੁਹਾਨੂੰ ਇੱਥੇ ਦਿੱਤੀ ਹੋਈ ਹੈ ਆ ਰਜਿਸਟ੍ਰੇਸ਼ਨ ਡੇਟ ਹੈ ਆ ਵੈਲਿਡ ਅਪ ਹੈ ਆ ਤੁਸੀਂ ਡੇਟਾ ਉੱਥੇ ਫਿਲ ਕਰਨੀਆਂ ਨੇ ਠੀਕ ਹੈ ਜਦੋਂ ਤੁਸੀਂ ਇਹਨਾਂ ਕੰਮ ਕਰ ਲੋਗੇ ਹੁਣ ਤੁਸੀਂ ਆ ਜਾਓਗੇ ਬੈਕ ਉੱਥੇ ਹੀ ਆ ਜਾਓ ਬੈਕ ਤੇ ਬੈਕ ਆਉਣ ਤੋਂ ਬਾਅਦ ਤੁਹਾਡੇ ਸਾਹਮਣੇ ਆਪਸ਼ਨ ਆ ਰਹੀ ਹੈ ਅਪਲਾਈ ਫੋਰ ਬੈਨੀਫਿਸ਼ੀਰੀ ਸਕੀਮ ਇੱਥੇ ਤੁਸੀਂ ਕਲਿੱਕ ਕਰੋਗੇ ਇੱਥੇ ਕਲਿੱਕ ਕਰਦੇ ਅਨੁਸਾਰ ਹੀ ਸੈਕੰਡ ਨੰਬਰ ਤੇ ਤੁਸੀਂ ਦੇਖੋਗੇ ਬਾਲੜੀ ਤੋਹਫਾ ਇੱਥੇ ਤੁਸੀਂ ਲਿਖ ਦੋਗੇ ਇੱਥੇ ਕਲਿੱਕ ਕਰੋਗੇ ਅਪਲਾਈ ਨਾਉ ਤੇ ਕਲਿੱਕ ਕਰੋਗੇ ਹੁਣ ਇਹ ਪਹਿਲਾਂ ਤੁਸੀਂ ਸਮਝੋ ਇਸ ਨੂੰ ਅਪਲਾਈ ਕੌਣ-ਕੌਣ ਕਰ ਸਕਦਾ ਹੈ ਉਸ ਤੋਂ ਬਾਅਦ ਮੈਂ ਤੁਹਾਨੂੰ ਦੱਸਦਾ ਹਾਂ ਚੱਲ ਆਪਾਂ ਪਹਿਲਾਂ ਸਿੱਖ ਹੀ ਲੈਨੇ ਆ ਅਪਲਾਈ ਕੌਣ ਕਰੇਗਾ ਤੁਹਾਡੇ ਸਾਹਮਣੇ ਸਭ ਕੁਝ ਫਿਲ ਹੋਇਆ ਆ ਚੁੱਕਿਆ ਹੈ ਕਹ ਰਿਹਾ ਡੇਟ ਆਫ ਰਜਿਸਟ੍ਰੇਸ਼ਨ ਤੁਹਾਡੇ ਸਾਹਮਣੇ ਆ ਚੁੱਕੀ ਹੈ ਸਭ ਕੁਝ ਆ ਚੁੱਕਿਆ ਹੈ ਤਹਿਸੀਲ ਤੁਸੀਂ ਇਹ ਤੋਂ ਚੂਜ਼ ਕਰ ਲੈਣੀ ਹੈ ਤਹਿਸੀਲ ਤੋਂ ਬਾਅਦ ਉਸ ਤੋਂ ਬਾਅਦ ਆ ਰਿਹਾ ਹੈ ਵੈਲਿਡ ਸਤਾਈ ਨੰਬਰ ਫਾਰਮ ਇਹ ਤੁਹਾਨੂੰ ਸਤਾਈ ਨੰਬਰ ਵੀ ਫਾਰਮ ਮਿਲ ਜਾਏਗਾ ਭਰਿਆ ਹੋਇਆ ਮਿਲ ਜਾਏਗਾ ਔਰ ਇੱਕ ਖਾਲੀ ਵੀ ਮਿਲ ਜਾਏਗਾ ਉਸ ਤੋਂ ਬਾਅਦ ਲਾਈਵ ਇਮੇਜ ਇੱਥੇ ਬੈਨੀਫਿਸ਼ਰੀ ਦਾ ਲਾਈਵ ਇਮੇਜ ਕਰਦੋਗੇ ਜਿੰਦੇ ਨਾਮ ਤੇ ਕਾਪੀ ਹੈ ਨਾ ਉਹ ਦਾ ਤੁਸੀਂ ਲਾਈਵ ਇਮੇਜ ਅਪਲੋਡ ਕਰੋਗੇ ਉਸ ਤੋਂ ਬਾਅਦ ਨੇਮ ਆਫ ਚਾਈਲਡ ਜੋ ਵੀ ਨੇਮ ਹੈ ਚਾਈਲਡ ਦਾ ਉਹ ਤੁਸੀਂ ਫਿਲ ਕਰ ਦੋਗੇ ਉਸ ਤੋਂ ਬਾਅਦ ਚਾਈਲਡ ਆਧਾਰ ਕਾਰਡ ਆਧਾਰ ਕਾਰਡ ਫਿਲ ਕਰ ਦੋਗੇ ਬੱਚੀ ਦਾ ਉਸ ਤੋਂ ਬਾਅਦ ਚਾਈਲਡ ਫੋਟੋ ਵਿਦ ਪੈਰੈਂਟ ਯਾਨੀ ਕਿ ਮਾਤਾ ਪਿਤਾ ਦੇ ਨਾਲ ਬੱਚੀ ਨੂੰ ਚੱਕਿਆ ਹੋਵੇ ਉਹ ਫੋਟੋ ਇੱਥੇ ਤੁਸੀਂ ਅਪਲੋਡ ਕਰੋਗੇ ਕਹਿ ਰਿਹਾ ਹੈ ਇੱਥੇ ਉਸ ਤੋਂ ਬਾਅਦ ਆ ਰਿਹਾ ਹੈ ਕਿ ਵੈਦਰ ਦਾ ਐਪਲੀਕੇਸ਼ਨ ਇਜ਼ ਫੋਰ ਫਰਸਟ ਚਾਈਲਡ ਐਂਡ ਸਕਿੰਡ ਉਹ ਤੁਸੀਂ ਇਹ ਤੋਂ ਸਿਲੈਕਟ ਕਰ ਲੋਗੇ ਫਰਸਟ ਸਕਿੰਡ ਉਸ ਤੋਂ ਬਾਅਦ ਡੇਟ ਆਫ ਬਰਥ ਤੁਸੀਂ ਸਿਲੈਕਟ ਕਰੋਗੇ ਜੋ ਵੀ ਰਹੇਗਾ ਉਹ ਕੈਲੰਡਰ ਦੀ ਸਹਾਇਤਾ ਨਾਲ ਤੁਸੀਂ ਇਹ ਤੋਂ ਫਿਲ ਕਰ ਲੋਗੇ ਉਸ ਤੋਂ ਬਾਅਦ ਤੁਸੀਂ ਓਕੇ ਤੇ ਫਿਲ ਕਰੋਗੇ ਅਟੈਚ ਬਰਥ ਸਰਟੀਫਿਕੇਟ ਰਜਿਸਟ੍ਰੇਸ਼ਨ ਨੰਬਰ ਬਰਥ ਸਰਟੀਫਿਕੇਟ ਤੁਹਾਨੂੰ ਮਿਲ ਜਾਏਗਾ ਉਹ ਫਿਲ ਕਰ ਲੋਗੇ ਉਸ ਤੋਂ ਬਾਅਦ ਆ ਰਿਹਾ ਹੈ ਅਟੈਚ ਆਧਾਰ ਕਾਰਡ ਆਧਾਰ ਕਾਰਡ ਤੇ ਫਿਲ ਕਰ ਲੋਗੇ ਉਸ ਤੋਂ ਬਾਅਦ نیچے ਆ ਜਾਓਗੇ نیچے ਆਹ ਤੋਂ ਬਾਅਦ ਆ ਰਿਹਾ ਹੈ ਅਪਲੋਡ 셀ਫ ਡਿਕਲੇਸ਼ਨ ਫਾਰਮ ਜਿਹੜਾ ਉਹ ਆਪਾਂ ਪਿੱਛੇ ਜਿ ਦੇਖਿਆ ਸੀ ਨਾ ਉਹ ਮਿਲ ਜਾਏਗਾ ਤੁਹਾਨੂੰ ਇਸ ਤੋਂ ਬਾਅਦ ਇਹਨਾਂ ਕੰਮ ਕਰਨ ਤੋਂ ਬਾਅਦ نیچے ਆ ਜਾਓਗੇ ਇੱਥੇ ਟਿਕ ਕਰੋਗੇ ਔਰ نیچے ਤੁਹਾਨੂੰ ਇੱਕ ਆਪਸ਼ਨ ਦਿਖਾਈ ਦੇ ਰਹੀ ਹੈ ਸਬਮਿਟ ਦੀ ਸਬਮਿਟ ਦੀ ਆਪਸ਼ਨ ਤੁਹਾਨੂੰ ਦਿਖਾਈ ਦੇ ਰਹੀ ਹੈ ਦੇਖੋ ਤੁਸੀਂ نیچے ਆ ਦੇਖੋ ਸਬਮਿਟ ਦੀ ਆਪਸ਼ਨ ਆ ਰਹੀ ਹੈ ਇੱਥੇ ਤੁਸੀਂ ਕਲਿੱਕ ਕਰ ਦੋਗੇ ਤੁਹਾਡਾ ਫਾਰਮ ਭਰਿਆ ਜਾਏਗਾ ਫਾਰਮ ਭਰਿਆ ਜਾਏਗਾ ਹੁਣ ਮੈਂ ਤੁਹਾਨੂੰ ਦੱਸਦਾ ਕਿ ਇਸ ਦਾ ਲਾਭ ਕੌਣ-ਕੌਣ ਲੈ ਸਕਦਾ ਹੈ ਆ ਦੇਖੋ ਲਾਭ ਕੌਣ ਲੈ ਸਕਦਾ ਹੈ ਕਹਿੰਦਾ ਪੰਜਾਬ ਬਿਲਡਿੰਗ ਦੇ ਵਿੱਚ ਜਿੰਦੇ ਨਾਮ ਕੋਲ ਵੀ ਲਾਭ ਪਾਤੀ ਬਣੀ ਹੋਈ ਨਾ ਉਹਨਾਂ ਨੂੰ ਨਾ ਲੜਕੀ ਦੇ ਜਨਮ ਸਮੇ ਨਾ 51000 ਰੁਪਏ ਮਿਲੇਗਾ ਦੇਖੋ ਕਹ ਰਿਹਾ ਕਿ ਹਾਲੇ ਹਰੇਕ ਜਿਹੜਾ ਵੀ ਲਾਪਤਰੀ ਹੈ ਨਾ ਉਹ 6 ਮਹੀਨੇ ਦੇ ਵਿੱਚ ਰਜਿਸਟਰ ਹੋਵੇ ਪ੍ਰਾਣਾ ਹੋਵੇ ਠੀਕ ਹੈ ਉਸ ਤੋਂ ਬਾਅਦ ਕਹਿੰਦਾ ਲਾਪਤਰੀ ਦੀ ਲੜਕੀ ਦੇ ਜਨਮ ਸਮੇ ਵੱਧ ਤੋਂ ਵੱਧ ਕਿੰਨੀਆਂ ਲੜਕੀਆਂ ਨੂੰ ਦੋ ਲੜਕੀਆਂ ਨੂੰ ਤੁਹਾਨੂੰ ਪੈਸਾ ਮਿਲੇਗਾ ਉਹ ਕਹਿੰਦਾ ਜਿਹੜਾ ਪੈਸਾ ਹੋਵੇਗਾ ਨਾ ਲੜਕੀ ਦੇ ਮਾਤਾ ਪਿਤਾ ਦੇ ਨਾਮ ਹੀ ਕਰਵਾਇਆ ਜਾਵੇਗਾ ਉਸ ਤੋਂ ਬਾਅਦ ਕਹਿੰਦਾ ਫਿਕਸਡ ਡਿਪੋਜ਼ਿਟ ਦੀ ਅਵੀ ਦੀ ਲੜਕੀ ਦੀ ਸ਼ਾਦੀ ਹੋਣ ਤੱਕ ਰਹੇਗੀ ਯਾਨੀ ਕਿ ਜਿਹੜਾ ਪੈਸਾ ਹੋਵੇਗਾ ਨਾ ਲੜਕੀ ਦੀ ਜਦ ਤੱਕ ਸ਼ਾਦੀ ਨਹੀਂ ਹੁੰਦੀ ਨਾ ਉਹਦੇ ਤੱਕ ਤੁਸੀਂ ਡਿਪੋਜ਼ਿਟ ਕਰਵਾ ਸਕਦੇ ਹੋ ਜਦੋਂ ਸ਼ਾਦੀ ਕਰੋਗੇ ਤਾਂ ਤੁਹਾਨੂੰ ਪੈਸਾ ਮਿਲ ਜਾਏਗਾ ਕਹਿੰਦਾ ਫਿਕਸਡ ਡਿਪੋਜ਼ਿਟ ਹੋਏਗਾ ਆ ਤੁਸੀਂ ਸਾਰੀਆਂ ਸ਼ਰਤਾਂ ਪੜ੍ਹ ਲਓਗੇ ਇਸ ਤੋਂ ਬਾਅਦ ਤੁਹਾਡਾ ਫਾਰਮ ਸਾਰਾ ਕੰਪਲੀਟ ਹੋ ਜਾਏਗਾ ਇਹਦਾ ਤੁਸੀਂ ਆਪਣੇ ਫਾਰਮ ਨੂੰ ਸਾਰੇ ਨੂੰ ਕੰਪਲੀਟ ਕਰ ਲੈਣਾ ਹੈ ਤਾਂ ਇਹ ਸੀਗਾ ਤੁਹਾਡਾ ਬਾਲੜੀ ਯੋਜਨਾ ਫਾਰਮ ਅਪਲਾਈ ਕਰਨ ਦਾ ਸਾਰਾ ਪ੍ਰੋਸੈਸ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ ਜੇਕਰ ਵੀਡੀਓ ਦੇ ਵਿੱਚ ਕੋਈ ਅਪਡੇਟ ਤੁਹਾਨੂੰ ਸਮਝ ਨਹੀਂ ਆਈ ਉਸ ਬਾਰੇ ਤੁਸੀਂ ਕਮੈਂਟ ਕਰੋ ਅਗਲੀ ਵੀਡੀਓ ਦੇ ਵਿੱਚ ਤੁਹਾਡਾ ਉਸ ਕਮੈਂਟ ਦੇ ਵਿੱਚ ਹੱਲ ਕਰਕੇ ਦੇ ਦਿੱਤਾ ਜਾਵੇਗਾ ਜਾਂ ਫਿਰ ਤੁਹਾਡਾ ਕਮੈਂਟ ਦੇ ਵਿੱਚ ਹੀ ਹੱਲ ਕਰਕੇ ਦੇ ਦਿੱਤਾ ਜਾਵੇਗਾ ਤਾਂ ਅਗਲੀ ਵੀਡੀਓ ਦੇ ਵਿੱਚ ਕੁਝ ਨਵੀਂ ਜਾਣਕਾਰੀ ਲੈ ਕੇ ਹਾਜ਼ਰ ਹੋਵਾਂਗੇ ਅੱਜ ਦੀ ਇਸ ਵੀਡੀਓ ਦੇ ਵਿੱਚ ਇੰਨਾ ਹੀ ਜੈ ਹਿੰਦ ਦੋਸਤੋ